ਹਾਂਜੀ, ਮੈਂ ਹਾਂ ਇੰਦਰ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਹੈ ਜੀ UNESCO, United Nation Education, Scientific and Cultural Organization। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇਸ ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਪੜਾਂਗੇ। ਇਹ ਜਿਹੜੀ ਵੀਡੀਓ ਤੁਹਾਡੇ ਪੇਪਰ ਦੇ ਪੁਆਇੰਟ ਆਫ View ਤੋਂ ਕਾਫੀ ਮਹੱਤਵਪੂਰਨ ਹੈ, ਸੋ ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਣਾ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਗੱਲ ਕਰਦੇ ਹਾਂ ਕਿ UNESCO ਦੀ ਸਥਾਪਨਾ ਦੀ, ਤਾਂ 16 ਨਵੰਬਰ 1945 ਨੂੰ ਲੰਡਨ ਵਿਖੇ UNESCO ਦਾ ਜਿਹੜਾ ਸੰਵਿਧਾਨ ਸੀਗਾ, ਉਹਨੂੰ ਪਾਸ ਕੀਤਾ ਗਿਆ ਸੀਗਾ। ਇਹ ਜਿਹੜਾ ਸੰਵਿਧਾਨ ਸੀਗਾ, ਇਹ 4 ਨਵੰਬਰ 1947 ਨੂੰ ਅਧਿਕਾਰਤ ਤੌਰ ਤੇ ਜਿਹੜਾ ਲਾਗੂ ਹੋ ਜਾਂਦਾ ਵਾ ਤੇ ਮੁੱਖ ਦਫ਼ਤਰ ਇਸ ਦਾ ਜਿਹੜਾ ਰੱਖਿਆ ਜਾਂਦਾ ਗਾ, ਉਹ ਪੈਰਿਸ ਦੇ ਵਿੱਚ ਰੱਖਿਆ ਜਾਂਦਾ ਵਾ। ਤੇ ਸਥਾਪਨਾ ਦੇ ਕਾਰਨ ਕੀ ਸੀਗੇ? ਕਾਰਨ ਇਹ ਸੀਗਾ ਵੀ ਵਿਸ਼ਵ ਯੁੱਧ ਤੋਂ ਬਾਅਦ ਦੁਨੀਆ ਦੇ ਵਿੱਚ ਸ਼ਾਂਤੀ ਕਾਇਮ ਕਰਨ ਦੇ ਲਈ, ਸਿੱਖਿਆ ਦਾ ਪ੍ਰਸਾਰ ਕਰਨ ਦੇ ਲਈ, ਵਿਗਿਆਨ ਅਤੇ ਸੱਭਿਆਚਾਰਕ ਵਿਰਾਸਤ ਦੀ ਰੱਖਿਆ ਕਰਨ ਦੇ ਲਈ ਇਸ ਜਿਹੜੀ ਸੰਸਥਾ ਨੂੰ ਬਣਾਇਆ ਗਿਆ ਸੀਗਾ। UNESCO ਦੇ ਮੁੱਖ ਉਦੇਸ਼ ਕਿਹੜੇ-ਕਿਹੜੇ ਨੇਗੇ? ਦੁਨੀਆ ਭਰ ਦੇ ਵਿੱਚ ਸਿੱਖਿਆ ਦਾ ਵਿਕਾਸ ਕਰਨਾ, ਵਿਗਿਆਨ ਅਤੇ ਖੋਜ ਨੂੰ ਉਤਸ਼ਾਹਿਤ ਕਰਨਾ, ਸੱਭਿਆਚਾਰਕ ਵਿਰਾਸਤ ਅਤੇ ਇਤਿਹਾਸਕ ਸਥਲਾਂ ਦੀ ਜਿਹੜੀ ਸੰਭਾਲ ਕਰਨੀ, ਜਾਣਕਾਰੀ ਅਤੇ ਪ੍ਰੈਸ ਦੀ ਆਜ਼ਾਦੀ ਨੂੰ ਮਜ਼ਬੂਤ ਕਰਨਾ, ਲੋਕਾਂ ਦੇ ਮਨਾਂ ਵਿੱਚ ਸ਼ਾਂਤੀ ਅਤੇ ਸੁਰੱਖਿਆ ਦਾ ਭਾਵ ਪੈਦਾ ਕਰਨਾ ਇਸ ਦੇ ਮੁੱਖ ਉਦੇਸ਼ ਹਨ। ਜੇਕਰ UNESCO ਦੀਆਂ ਮੀਟਿੰਗਾਂ ਦੀ ਗੱਲ ਕਰੀਏ ਤਾਂ UNESCO ਦਾ ਸਭ ਤੋਂ ਵੱਡਾ ਸੰਮੇਲਨ ਜਨਰਲ ਕਾਨਫਰੰਸ ਹੁੰਦਾ ਹੈ। ਪਹਿਲਾ ਜਿਹੜਾ ਜਨਰਲ ਕਾਨਫਰੰਸ ਸੀਗਾ, ਇਹ 1946 ਦੇ ਵਿੱਚ ਪੈਰਿਸ ਦੇ ਵਿੱਚ ਹੋਇਆ ਸੀਗਾ। ਇਹ ਸੰਮੇਲਨ ਹਰ 2 ਸਾਲਾਂ ਬਾਅਦ ਹੁੰਦਾ ਵਾ, ਮਤਲਬ ਹਰੇਕ 2 ਸਾਲਾਂ ਬਾਅਦ ਇਹਦਾ ਜਿਹੜਾ ਸੰਮੇਲਨ ਹੈਗਾ, ਉਹ ਕਰਵਾਇਆ ਜਾਂਦਾ। ਇਸ ਵਿੱਚ ਮੈਂਬਰ ਦੇਸ਼ਾਂ ਵੱਲੋਂ ਸਿੱਖਿਆ, ਵਿਗਿਆਨ, ਸੱਭਿਆਚਾਰ ਅਤੇ ਜਾਣਕਾਰੀ ਦੇ ਨਾਲ ਸੰਬੰਧਿਤ ਜਿਹੜੇ ਵੱਡੇ ਫੈਸਲੇ ਨੇਗੇ, ਉਹ ਕੀਤੇ ਜਾਂਦੇ ਨੇ। ਐਗਜ਼ੀਕਿਊਟਿਵ ਬੋਰਡ ਨਾਮ ਦੀ ਜਿਹੜੀ ਕਮੇਟੀ ਹੈਗੀ, ਇਹ ਇਹਨਾਂ ਫੈਸਲਿਆਂ ਨੂੰ ਲਾਗੂ ਕਰਦੀ ਹੈ। ਇਹ ਜਿਹੜੀ ਇਹਨਾਂ ਦੀ ਕਾਰਜਪਾਲਿਕਾ ਹੁੰਦੀ ਹੈਗੀ, ਉਹ ਇਹਨਾਂ ਫੈਸਲਿਆਂ ਨੂੰ ਲਾਗੂ ਕਰਦੀ ਹੈ। ਅੱਗੇ ਗੱਲ ਕਰਦੇ ਹਾਂ ਕਿ UNESCO ਦੇ ਨਾਲ ਜੁੜੇ ਮਹੱਤਵਪੂਰਨ ਤੱਥਾਂ ਦੀ। 2025 ਤੱਕ 194 ਦੇਸ਼ ਇਹਦੇ ਮੈਂਬਰ ਨੇ। ਡਾਇਰੈਕਟਰ ਜਨਰਲ ਹੈਗੀ, ਉਹ ਹੈਗੀ ਆਂਦਰੇ ਉਜਲੇ, ਜੋ ਕਿ 2017 ਤੋਂ ਹੁਣ ਤੱਕ ਆ। ਭਾਰਤ ਦੀ ਜੇਕਰ ਮੈਂਬਰਸ਼ਿਪ ਦੀ ਗੱਲ ਕਰੀਏ ਤਾਂ ਭਾਰਤ ਸੰਸਥਾਪਕ ਦੇਸ਼ਾਂ ਦੇ ਵਿੱਚੋਂ ਇੱਕ ਆ। 1946 ਤੋਂ ਹੀ ਭਾਰਤ ਇਹਦਾ ਮੈਂਬਰ ਆ। ਵਿਰਾਸਤ ਸਥਾਨਾਂ ਦੀ ਗੱਲ ਕਰੀਏ ਤਾਂ UNESCO ਦੁਨੀਆ ਦੇ ਪ੍ਰਾਕਿਰਤਿਕ ਅਤੇ ਸੱਭਿਆਚਾਰਕ ਸਥਾਨਾਂ ਨੂੰ ਵਿਰਾਸਤ ਸਥਾਨ ਘੋਸ਼ਿਤ ਕਰਦੀ ਹੈ। ਭਾਰਤ ਦੇ ਵਿੱਚ ਇਸ ਵੇਲੇ 42 ਵਿਰਾਸਤ ਸਥਲ ਨੇਗੇ, 42 ਨਹੀਂ ਹੈਗੇ, 44, 44 ਵਿਰਾਸਤ ਸਥਲ ਹਨ। ਅਧਿਕਾਰਤ ਭਾਸ਼ਾਵਾਂ ਇਹਦੀਆਂ ਅੰਗਰੇਜ਼ੀ, ਫਰਾਂਸੀਸੀ, ਰੂਸੀ, ਸਪੇਨੀ, ਅਰਬੀ ਅਤੇ ਚੀਨੀ ਹਨ। ਇਹਦਾ ਜਿਹੜਾ ਲੋਗੋ ਆ ਜਾਂ ਇਹਦਾ ਚਿੰਨ੍ਹ ਹੈਗਾ, ਉਹ ਹੈਗਾ ਵਾ ਮਨੁੱਖਾਂ ਦੇ ਮਨ ਵਿੱਚ ਸ਼ਾਂਤੀ ਬਣਾਉਣਾ। ਅੱਗੇ ਗੱਲ ਕਰਦੇ ਆਂਗੇ ਭਾਰਤ ਵਿੱਚ ਵਿਸ਼ਵ ਵਿਰਾਸਤ ਸਥਲਾਂ ਦੀ, ਤਾਂ ਇਹਨਾਂ ਦੀ ਜਿਹੜੀ ਕੁੱਲ ਗਿਣਤੀ ਹੈਗੀ, ਉਹ 2025 ਤੱਕ 44 ਆ। ਵਰਗੀਕਰਨ ਕਰੀਏ ਜੇਕਰ ਇਹਨਾਂ ਦਾ, ਤਾਂ 37 ਇਹੋ ਜਿਹੇ ਕਲਚਰਲ ਸਥਾਨ ਨੇਗੇ ਜਿਨ੍ਹਾਂ ਨੂੰ ਸੱਭਿਆਚਾਰਕ ਵਿਰਾਸਤ ਸਥਾਨ ਕਿਹਾ ਜਾਂਦਾ ਵਾ, ਜਿਵੇਂ ਕਿ ਤਾਜ ਮਹਿਲ ਆਗਰਾ, ਅਜੰਤਾ ਤੇ ਅਲੋਰਾ ਦੀਆਂ ਗੁਫਾਵਾਂ ਮਹਾਰਾਸ਼ਟਰ, ਕੁਤੁਬ ਮੀਨਾਰ ਦਿੱਲੀ, ਸ਼ਾਂਤੀ ਨਿਕੇਤਨ ਪੱਛਮੀ ਬੰਗਾਲ, ਹੋਸਾਲਾ ਮੰਦਿਰ ਕਰਨਾਟਕ। ਤੇ ਸੱਤ ਨੈਚੁਰਲ ਸਾਈਟ ਨੇਗੀਆਂ ਜਿਨ੍ਹਾਂ ਨੂੰ ਕੁਦਰਤੀ ਵਿਰਾਸਤ ਸਥਾਨ ਕਿਹਾ ਜਾਂਦਾ ਵਾ, ਜਿਵੇਂ ਕਿ ਕਾਜੀਰੰਗਾ ਪਾਰਕ ਅਸਾਮ ਦੇ ਵਿੱਚ, ਸੁੰਦਰਬਨ ਜਿਹੜਾ ਜੰਗਲ ਹੈਗਾ, ਉਹ ਪੱਛਮੀ ਬੰਗਾਲ ਦੇ ਵਿੱਚ ਅਤੇ ਪੱਛਮੀ ਘਾਟ। ਇਹ ਜਿਹੜੇ ਖੇਤਰ ਨੇਗੇ, ਇਹ ਇਸ ਤਰ੍ਹਾਂ ਦੇ ਸੱਤ ਕੁਦਰਤੀ ਵਿਰਾਸਤ ਸਥਲ ਨੇਗੇ ਭਾਰਤ ਦੇ ਵਿੱਚ। ਇੱਕ ਮਿਲਿਆ ਜੁਲਿਆ ਜਿਹਨੂੰ ਮਿਕਸ ਸਾਈਟ ਕਿਹਾ ਜਾਂਦਾ ਵਾ, ਉਹ ਕਿਹੜੀ ਹੈਗੀ?
ਖਾਂਗਚੇਂਡਜੋਗਾ ਰਾਸ਼ਟਰੀ ਪਾਰਕ ਸਿੱਕਮ ਦੇ ਵਿੱਚ ਆ। ਇਹ ਸੱਭਿਆਚਾਰ ਅਤੇ ਕੁਦਰਤੀ ਦੋਵਾਂ ਹੀ ਕਾਰਨਾਂ ਕਰਕੇ ਦਰਜ ਕੀਤਾ ਗਿਆ ਹੈ, ਕਿਉਂਕਿ ਇੱਥੇ ਕੁਦਰਤੀ ਅਤੇ ਸੱਭਿਆਚਾਰਕ ਜਿਹੜੇ ਸਥਾਨ ਹੈਗੇ, ਉਹ ਦੇਖਣ ਨੂੰ ਮਿਲਦੇ ਨੇ। ਅੱਗੇ ਦੇਖਦੇ ਹਾਂ ਕਿ ਤਾਜ਼ਾ ਸ਼ਾਮਲ ਕੀਤੇ ਗਏ ਸਥਾਨ। ਇਹਨਾਂ ਦੇ ਵਿੱਚ ਨਲੰਦਾ ਯੂਨੀਵਰਸਿਟੀ ਦੀ ਪੁਨਰ ਸਥਾਪਨਾ ਯੋਜਨਾ ਆ ਜਾਂਦੀ ਆ। ਕੁੰਭ ਮੇਲਾ ਅਮੂਰਤ ਸੱਭਿਆਚਾਰਕ ਵਿਰਾਸਤ ਵਜੋਂ ਮਾਨਤਾ ਇਹਨੂੰ ਮਿਲੀ ਹੈਗੀ। ਯੋਗ ਨੂੰ 2016 ਦੇ ਵਿੱਚ ਅਮੂਰਤ ਸੱਭਿਆਚਾਰਕ ਵਿਰਾਸਤ ਵਜੋਂ ਦਰਜ ਕੀਤਾ ਗਿਆ ਵਾ। ਅਮੂਰਤ ਦਾ ਮਤਲਬ ਹੁੰਦਾ ਜਿਹਨੂੰ ਮਹਿਸੂਸ ਕੀਤਾ ਜਾ ਸਕੇ, ਆਪਾਂ ਜਿਹਨੂੰ ਛੂਹ ਕੇ ਨਹੀਂ ਦੇਖ ਸਕਦੇ। 2024 ਦੇ ਵਿੱਚ ਮੋਈਦਾਮ ਅਹੋਮ ਰਾਜਵੰਸ਼ ਦੇ ਸਮਾਧੀ ਟਿੱਲੇ ਨੇ, ਜਿਹੜੇ ਕਿ ਅਸਾਮ ਦੇ ਵਿੱਚ ਪਾਏ ਜਾਂਦੇ ਨੇ, ਉਹਨਾਂ ਨੂੰ ਸ਼ਾਮਲ ਕੀਤਾ ਗਿਆ ਸੀ। 2025 ਦੇ ਵਿੱਚ ਮਰਾਠਾ ਫੌਜੀ ਕਿਲ੍ਹੇ, ਜਿਹੜੇ ਕਿ 12 ਇਤਿਹਾਸਕ ਕਿਲ੍ਹੇ ਨੇਗੇ, ਇਹਨਾਂ ਨੂੰ ਸ਼ਾਮਲ ਕੀਤਾ ਗਿਆ, ਕੁਝ ਮਹਾਰਾਸ਼ਟਰ ਦੇ ਵਿੱਚ ਤੇ ਇੱਕ ਤਾਮਿਲਨਾਡੂ ਵਿੱਚ ਗਿੰਜੀ ਕਿਲ੍ਹਾ, ਇਹ ਜਿਹੜਾ ਵਾ ਸ਼ਾਮਲ ਕੀਤਾ ਗਿਆ ਵਾ। ਤਾਂ ਇਹ ਸੀਗੀ ਜੀ ਵੀਡੀਓ UNESCO ਦੇ ਨਾਲ ਸੰਬੰਧਿਤ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।